ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆਪਣੇ ਚੈਨਲ ਤੇ। ਕੇਂਦਰ ਸਰਕਾਰ ਨੇ ਅਠਾਰਾਂ ਜੂਨ ਦੋ ਹਜ਼ਾਰ ਪੱਚੀ ਨੂੰ ਇੱਕ ਨਵਾਂ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ। ਯੂਨੀਫਾਈਡ ਪੈਨਸ਼ਨ ਸਕੀਮ ਦੇ ਵਿੱਚ ਕੁਝ ਵੱਡੇ ਬਦਲਾਵ ਕੀਤੇ ਨੇ। ਸੋ ਇਸ ਦੇ ਬਾਰੇ ਸਾਰੀ ਹੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਰਾਹੀਂ ਦਵਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਪਹਿਲੀ ਵਾਰੀ ਚੈਨਲ ਤੇ ਵਿਜ਼ਿਟ ਕਰ ਰਹੇ ਹੋ, ਚੈਨਲ ਜ਼ਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜ਼ਰੂਰ ਸ਼ੇਅਰ ਕਰਨਾ ਜੀ। ਸੋ ਦੋਸਤੋ, ਤੁਹਾਨੂੰ ਦੱਸ ਦਈਏ ਜਿਹੜਾ ਕਿ ਜਿਹੜਾ ਸੈਂਟਰ ਜਿਹੜਾ ਸਿਵਲ ਸਰਵਿਸ ਰੂਲ ਦੋ ਹਜ਼ਾਰ ਇੱਕੀ ਦੇ, ਜਿਸ ਦੇ ਤਹਿਤ ਐਨਪੀਐਸ ਮੁਲਾਜ਼ਮਾਂ ਨੂੰ ਆਪਸ਼ਨ ਦਿੱਤਾ ਗਿਆ ਸੀ ਕਿ ਤੁਸੀਂ ਚਾਹੋ ਤਾਂ ਇਹ ਆਪਸ਼ਨ ਦੇ ਸਕਦੇ ਹੋ ਕਿ ਤੁਹਾਡੀ ਜਿਹੜੀ ਸੇਵਾ ਦੇ ਦੌਰਾਨ ਡੈਥ ਹੁੰਦੀ ਹੈ ਜਾਂ ਫਿਰ ਕੋਈ ਵੀ ਦੁਰਘਟਨਾ ਹੁੰਦੀ ਹੈ, ਤਾਂ ਤੁਹਾਡੇ ਪਰਿਵਾਰ ਨੂੰ ਓਲਡ ਪੈਨਸ਼ਨ ਦੇ ਨਿਯਮਾਂ ਦੇ ਤਹਿਤ ਮਿਲਣ ਵਾਲੀ ਫੈਮਿਲੀ ਪੈਨਸ਼ਨ ਜਿਹੜੀ ਆ ਉਹ ਮਿਲਣ ਯੋਗ ਹੋਵੇਗੀ। ਸੋ ਦੋਸਤੋ, ਇੱਥੇ ਦੱਸ ਦਈਏ ਕਿ ਪੰਜਾਬ ਦੇ ਵਿੱਚ ਜੇਕਰ ਇਸ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਲਾਗੂ ਹੈ। ਜਿੰਨੇ ਵੀ ਐਨਪੀਐਸ ਧਾਰਕ ਨੇ, ਜਿਨ੍ਹਾਂ ਦੀ ਜਿਹੜੀ ਭਰਤੀ ਹੈ ਇੱਕ ਇੱਕ ਦੋ ਹਜ਼ਾਰ ਚਾਰ ਤੋਂ ਬਾਅਦ ਦੀ ਹੈ, ਜੇਕਰ ਉਹ ਚਾਹਣ ਤਾਂ ਆਪਣੀ ਜੇਕਰ ਸਰਵਿਸ ਦੇ ਦੌਰਾਨ ਉਹਨਾਂ ਦੀ ਮੌਤ ਹੁੰਦੀ ਹੈ, ਉਹਨਾਂ ਦੇ ਪਰਿਵਾਰ ਨੂੰ ਪੈਨਸ਼ਨ ਕਿਹੜੇ ਨਿਯਮਾਂ ਦੇ ਤਹਿਤ ਮਿਲੀ? ਸੋ ਦੋਸਤੋ, ਐਨਪੀਐਸ ਦੇ ਜਿਹੜੇ ਤਹਿਤ ਮਿਲੀ ਜਾਂ ਫਿਰ ਓਲਡ ਪੈਨਸ਼ਨ ਦੇ ਤਹਿਤ ਬਣੇ। ਸੋ ਬਹੁਤ ਹੀ ਸਾਰੇ ਜਿਹੜੇ ਮੁਲਾਜ਼ਮ ਨੇ ਆਪਸ਼ਨ ਜਿਹੜਾ ਹੈ ਮਨਜ਼ੂਰ ਵੀ ਕਰ ਲਿਆ ਹੈ, ਪਰ ਹੁਣ ਜਿਹੜੀ ਯੂਨੀਫਾਈਡ ਪੈਨਸ਼ਨ ਸਕੀਮ ਜਿਹੜੀ ਹੈ ਸੈਂਟਰ ਨੇ ਲਾਗੂ ਕੀਤੀ ਹੈ, ਉਸ ਦੇ ਵਿੱਚ ਵੱਡੇ ਬਦਲਾਵ ਜਿਹੜਾ ਹੈ ਉਹ ਪਹਿਲੀ ਇਹ ਕੀਤਾ ਗਿਆ ਕਿ ਹੁਣ ਜਿਹੜੀ ਯੂਨੀਫਾਈਡ ਪੈਨਸ਼ਨ ਸਕੀਮ ਧਾਰਕ ਨੇ, ਜਿਨ੍ਹਾਂ ਨੇ ਯੂਨੀਫਾਈਡ ਪੈਨਸ਼ਨ ਸਕੀਮ ਨੂੰ ਅਪਣਾ ਲਿਆ ਹੈ, ਉਹ ਹੁਣ ਇਹ ਆਪਸ਼ਨ ਨੂੰ ਮਨਜ਼ੂਰ ਕਰ ਸਕਦੇ ਨੇ ਕਿ ਉਹਨਾਂ ਦੀ ਜਿਹੜੀ ਡੈਥ ਦੇ ਦੌਰਾਨ, ਦੁਰਘਟਨਾ ਦੇ ਦੌਰਾਨ ਜਿਹੜੀ ਫੈਮਿਲੀ ਪੈਨਸ਼ਨ ਮਿਲਣੀ ਹੈ, ਉਹ ਜਿਹੜੀ ਐਨਪੀਐਸ ਯੂਪੀਐਸ ਦੇ ਨਿਯਮਾਂ ਦੇ ਤਹਿਤ ਮਿਲੇਗੀ ਜਾਂ ਫਿਰ ਓਲਡ ਪੈਨਸ਼ਨ ਨਿਯਮਾਂ ਦੇ ਤਹਿਤ। ਕਿ ਹੁਣ ਇਹ ਇੱਕ ਕਰਮਚਾਰੀ ਯੂਨੀਫਾਈਡ ਪੈਨਸ਼ਨ ਸਕੀਮ ਦੇ ਤਹਿਤ ਜੋ ਇਹ ਸਕੀਮ ਦਾ ਲਾਭ ਲੈ ਰਿਹਾ ਉਹ ਇਹ ਆਪਸ਼ਨ ਜਿਹੜਾ ਹੈ ਦੇ ਸਕਦਾ ਹੈ। ਖਾਸ ਗੱਲ ਇਸ ਦੇ ਵਿੱਚ ਨੋਟੀਫਿਕੇਸ਼ਨ ਦੇ ਵਿੱਚ ਇਹ ਦੱਸੀ ਗਈ ਹੈ ਕਿ ਜੇਕਰ ਕਰਮਚਾਰੀ ਇੱਕ ਵਾਰ ਆਪਸ਼ਨ ਦੇ ਦਿੰਦਾ ਤਾਂ ਉਹ ਉਸ ਨੂੰ ਦੁਬਾਰਾ ਵੀ ਬਦਲ ਸਕਦਾ ਹੈ। ਰਿਟਾਇਰਮੈਂਟ ਤੱਕ ਉਹ ਕਿੰਨੀ ਮਰਜ਼ੀ ਕਿੰਨੀ ਵਾਰੀ ਵੀ ਬਦਲ ਸਕਦਾ ਹੈ, ਇਹ ਆਪਸ਼ਨ ਨੂੰ ਚੇਂਜ ਕਰ ਸਕਦਾ ਹੈ। ਇਹ ਆਪਸ਼ਨ ਜਿਹੜਾ ਹੈ ਉਹਨਾਂ ਨੂੰ ਆਪਣੇ ਹੈੱਡ ਆਫ the department ਨੂੰ ਜਿਹੜਾ ਦੇਣਾ ਹੋਵੇਗਾ। ਡੀਡੀਓ ਦੇ ਰਾਹੀਂ ਜਿਹੜਾ ਹੈ ਜਿਹੜਾ ਏਜੰਸੀ ਨੂੰ ਇਹ ਆਪਸ਼ਨ ਜਿਹੜਾ ਹੈ ਉਹ ਭੇਜਿਆ ਜਾਵੇਗਾ, ਜਿਸ ਦਾ ਜਿਹੜਾ ਇੰਦਰਾਜ ਜਿਹੜਾ ਉਸ ਕਰਮਚਾਰੀ ਦੀ ਸੇਵਾ ਜਿਹੜੀ ਕਿ ਸਰਵਿਸ ਬੁੱਕ ਦੇ ਵਿੱਚ ਵੀ ਕੀਤਾ ਜਾਵੇਗਾ। ਸੋ ਕੇਂਦਰ ਸਰਕਾਰ ਦੀ ਲਗਾਤਾਰ ਇਹ ਕੋਸ਼ਿਸ਼ ਹੈ ਕਿ ਯੂਨੀਫਾਈਡ ਪੈਨਸ਼ਨ ਸਕੀਮ ਨੂੰ ਜਿਹੜਾ ਹੈ ਕਿ ਪੜਤਾਲ ਕੀਤਾ ਜਾਵੇ ਤਾਂ ਐਨਪੀਐਸ ਤੋਂ ਬਿਹਤਰ ਹੈ, ਓਲਡ ਪੈਨਸ਼ਨ ਸਕੀਮ ਤੋਂ ਬਿਹਤਰ ਹੈ। ਤੇ ਬਹੁਤ ਸਾਰੀਆਂ ਮੁਲਾਜ਼ਮ ਜਥੇਬੰਦੀਆਂ ਨੇ ਇਹ ਵੀ ਗੱਲ ਆਖੀ ਹੈ ਕਿ ਯੂਨੀਫਾਈਡ ਪੈਨਸ਼ਨ ਸਕੀਮ ਜਾਂ ਫਿਰ ਐਨਪੀਐਸ ਓਲਡ ਪੈਨਸ਼ਨ ਦੀ ਤਰ੍ਹਾਂ ਨਹੀਂ ਬਣਾ ਲੈਂਦੇ। ਜਿੰਨੇ ਵੀ ਬੈਨੀਫਿਟ ਓਲਡ ਪੈਨਸ਼ਨ ਸਕੀਮ ਦੇ ਵਿੱਚ ਮਿਲਦੇ ਨੇ, ਉਹ ਜਿਹੜੇ ਨੇ ਐਨਪੀਐਸ ਯੂਪੀਐਸ ਦੇ ਵਿੱਚ ਨਹੀਂ ਮਿਲਦੇ, ਜਦ ਤੱਕ ਕਿ ਇਹ ਜਿਹੜੀ ਉਹਨਾਂ ਦੀ ਜਿਹੜੀ ਜਦੋਜਹਿਦ ਹੈ ਉਹ ਜਾਰੀ ਰਹੇਗੀ। ਦੂਸਰਾ ਵੱਡਾ ਬਦਲਾਵ ਜਿਹੜਾ ਹੈ ਉਹ ਇਹ ਕੀਤਾ ਗਿਆ ਕਿ ਹੁਣ ਯੂਨੀਫਾਈਡ ਪੈਨਸ਼ਨ ਸਕੀਮ ਧਾਰਕਾਂ ਨੂੰ ਗ੍ਰੈਚੁਇਟੀ ਦਾ ਜਿਹੜਾ ਲਾਭ ਹੈ ਰਿਟਾਇਰਮੈਂਟ ਤੇ ਦਿੱਤਾ ਜਾਵੇਗਾ। ਸੋ ਦੋਸਤੋ, ਦੱਸ ਦਈਏ ਕਿ ਜੇਕਰ ਕੇਂਦਰ ਦੀ ਗੱਲ ਕਰੀਏ ਤਾਂ ਇਸ ਵਕਤ ਜਿਹੜੀ ਮੈਕਸੀਮਮ ਜਿਹੜੀ ਲਿਮਟ ਜਿਹੜੀ ਹੈ ਗ੍ਰੈਚੁਇਟੀ ਦੀ, ਉਹ ਹੈ ਪੱਚੀ ਲੱਖ ਰੁਪਏ। ਯਾਨੀ ਕਿ ਯੂਨੀਫਾਈਡ ਪੈਨਸ਼ਨ ਸਕੀਮ ਜਦੋਂ ਲਾਗੂ ਕੀਤੀ ਗਈ ਸੀ, ਨੋਟੀਫਿਕੇਸ਼ਨ ਨੂੰ ਲਾਗੂ ਕੀਤਾ ਗਿਆ ਸੀ, ਚਰਚਾ ਇਹ ਕੀਤੀ ਗਈ ਸੀ ਕਿ ਜਿਹੜੀ ਰਿਟਾਇਰਮੈਂਟ ਤੇ ਤੁਹਾਡਾ ਜਿਹੜਾ ਕਿਹੜਾ ਫੰਡ ਮਿਲੇਗਾ। ਇਹ ਜਿਹੜੀ ਗਰੰਟੀ ਜਿਹੜੀ ਹੈ ਜ਼ਰੂਰ ਦਿੱਤੀ ਗਈ ਸੀ ਕਿ ਯੂਨੀਫਾਈਡ ਪੈਨਸ਼ਨ ਸਕੀਮ ਦੇ ਵਿੱਚ ਕਿ ਤੁਹਾਨੂੰ ਜਿਹੜੀ ਹੈ ਪਿਛਲੇ ਬਾਰਾਂ ਮਹੀਨਿਆਂ ਦੀ ਲਾਸਟ ਜੋ ਵੀ ਬੇਸਿਕ ਹੋਵੇਗੀ, ਉਹਨਾਂ ਦਾ ਜਿਹੜਾ ਕਿ ਪੰਜਾਹ ਪਰਸੈਂਟ ਉਹਦਾ ਜਿਹੜਾ ਬੇਸਿਕ ਪੈਨਸ਼ਨ ਦਿੱਤਾ ਜਾਵੇਗਾ ਰਿਟਾਇਰਮੈਂਟ ਦੇ ਉਪਰੰਤ ਜਿਹੜਾ। ਪਰ ਜਿਹੜੇ ਇਕੱਠੇ ਪੈਸੇ ਮਿਲਣੇ ਨੇ, ਜਿਸ ਨੂੰ ਜਿਹੜਾ ਕਿ ਅਮਾਉਂਟ ਕਹਿੰਦੇ ਨੇ, ਉਸ ਦੇ ਬਾਰੇ ਕੋਈ ਵੀ ਕਲੈਰੀਫਿਕੇਸ਼ਨ ਜਿਹੜੀ ਹੈ ਉਹਦੇ ਵਿੱਚ ਇਹ ਨਹੀਂ ਸੀ ਕਿ। ਪਰ ਹੁਣ ਜਿਹੜੀ ਗ੍ਰੈਚੁਇਟੀ ਨੂੰ ਜਿਹੜੇ ਲੈ ਕੇ ਜਿਹੜੀ ਇੱਕ ਵੱਡੀ ਖਬਰ ਇਹ ਆ ਰਹੀ ਹੈ ਕਿ ਯੂਨੀਫਾਈਡ ਪੈਨਸ਼ਨ ਸਕੀਮ ਦੇ ਜਿਹੜੇ ਵੀ ਧਾਰਕ ਨੇ, ਉਹਨਾਂ ਨੂੰ ਰਿਟਾਇਰਮੈਂਟ ਤੇ ਗ੍ਰੈਚੁਇਟੀ ਜਿਹੜੀ ਆ ਉਹ ਜ਼ਰੂਰ ਮਿਲੇਗੀ। ਸੋ ਇਹ ਦੋ ਵੱਡੇ ਬਦਲਾਵ ਨੇ ਯੂਨੀਫਾਈਡ ਪੈਨਸ਼ਨ ਸਕੀਮ ਦੇ ਜਿਹੜੇ ਕੀਤੇ ਗਏ ਨੇ। ਭਾਰਤ ਸਰਕਾਰ ਨੇ ਨੋਟੀਫਾਈ ਵੀ ਕਰ ਦਿੱਤਾ ਹੈ ਔਰ ਇਹ ਇਹਨਾਂ ਵੱਡੇ ਬਦਲਾਵਾਂ ਬਦਲਾਵ ਤੋਂ ਬਾਅਦ ਕੇਂਦਰ ਸਰਕਾਰ ਦਾ ਮੰਨਣਾ ਹੈ ਕਿ ਯੂਨੀਫਾਈਡ ਪੈਨਸ਼ਨ ਸਕੀਮ ਜਿਹੜੀ ਹੈ ਉਹ ਐਨ ਪੀ ਐਸ ਤੋਂ ਬਿਹਤਰ ਹੈ, ਜੇਕਰ ਤੁਸੀਂ ਇਸ ਦੀ ਚੋਣ ਕਰਨੀ ਚਾਹੋ, ਕਿਉਂਕਿ ਓਲਡ ਪੈਨਸ਼ਨ ਦੇ ਲਾਭ ਜਿਹੜੇ ਨੇ ਤੁਹਾਨੂੰ ਇਹਦੇ ਵਿੱਚ ਮਿਲਦੇ ਨੇ। ਪਰ ਜਿਹੜੇ ਮੁਲਾਜ਼ਮ ਜਥੇਬੰਦੀਆਂ ਦਾ ਇਹ ਕਹਿਣਾ ਕਿ ਯੂਨੀਫਾਈਡ ਪੈਨਸ਼ਨ ਸਕੀਮ ਅਜੇ ਤੱਕ ਓਲਡ ਪੈਨਸ਼ਨ ਸਕੀਮ ਤੋਂ ਬਹੁਤ ਦੂਰ ਹੈ। ਬਹੁਤ ਸਾਰੇ ਹੋਰ ਜਿਹੜੇ ਬੈਨੀਫਿਟਸ ਨੇ ਜਿਹੜੇ ਕਿ ਓਲਡ ਪੈਨਸ਼ਨ ਸਕੀਮ ਦੇ ਵਿੱਚ ਮਿਲਦੇ ਨੇ, ਜਿਹੜੇ ਕਿ ਯੂਨੀਫਾਈਡ ਪੈਨਸ਼ਨ ਸਕੀਮ ਦੇ ਵਿੱਚ ਨਹੀਂ ਮਿਲਦੇ। ਜਿਸ ਇਸ ਨੂੰ ਜਦੋਂ ਤੱਕ ਮੁਕੰਮਲ ਤੌਰ ਤੇ ਓਲਡ ਪੈਨਸ਼ਨ ਸਕੀਮ ਵਾਂਗ ਨਹੀਂ ਬਣਾ ਦਿੱਤਾ ਜਾਂਦਾ, ਤਦ ਤੱਕ ਜਿਹੜੀ ਉਹਨਾਂ ਦੀ ਜਿਹੜੀ ਜੱਦੋ ਜਹਿਦ ਹੈ ਜਾਂ ਫਿਰ ਉਹਨਾਂ ਦੀ ਮੰਗ ਹੈ, ਉਹ ਇਸੇ ਤਰ੍ਹਾਂ ਹੀ ਬਰਕਰਾਰ ਜਿਹੜੀ ਕਿ ਜਾਰੀ ਰਹੇਗੀ। ਸੋ ਦੋਸਤੋ, ਆਸ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਪਸੰਦ ਆਏਗੀ। ਚੰਗੀ ਲੱਗੀ ਹੋਏਗੀ ਤਾਂ ਜਰੂਰ ਇਸ ਨੂੰ ਲਾਈਕ ਜਰੂਰ ਕਰਨਾ, ਚੈਨਲ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ ਮੁਲਾਜ਼ਮਾਂ ਤੇ ਪੈਨਸ਼ਨ ਦੀਆਂ ਮੰਗਾਂ ਸੰਬੰਧੀ। ਧੰਨਵਾਦ ਜੀ।